ਇਹ ਵੰਡ ਕਿਉਂ ਨਹੀਂ ਦਿੰਦਾ ਸਾਰਿਆਂ ਨੂੰ? ਗਰੀਬਾਂ ਵਾਸਤੇ ਕਰ ਦਵੇ। ਮੈਂ ਕਿਹਾ ਹੁਣ ਜਦੋਂ ਤੁਸੀਂ 50 ਲੱਖ ਲਾਉਂਦੇ ਹੋ, ਤੁਸੀਂ ਲੱਖ ਲਾ ਲਿਆ ਕਰੋ, 49 ਲੱਖ ਵੰਡੋ। ਸਾਡੇ 'ਚ ਵੰਡਦਾ ਕੋਈ? ਅੰਬਾਨੀਆਂ ਦਾ ਵਿਆਹ ਚੱਲ ਰਿਹਾ ਹੈ, ਇਹਨਾਂ ਨੇ ਇੰਨੇ ਕਿੰਨੇ ਕਹਿੰਦੇ ਸੀ 5000 ਕਰੋੜ, ਇਦਾਂ ਹੀ ਸੀ। ਕਹਿੰਦੇ ਵਿਆਹ ਤੇ ਕਿੰਨਾ ਪੈਸਾ ਲਾਇਆ? ਕਹਿੰਦੇ 5000 ਕਰੋੜ। ਕਹਿੰਦੇ ਲੱਖ ਲੱਖ ਰੁਪਈਆ ਦਿੱਤਾ ਹੁੰਦਾ, ਕਿੰਨੇ ਲੋਕਾਂ ਦੀ ਜ਼ਿੰਦਗੀ, ਇਹ ਕਹਿੰਦੇ 5000 ਕਰੋੜ ਲਾਤਾ, ਕਰੋੜ ਕਰੋੜ ਦੇ ਦਿੰਦਾ, 5000 ਬੰਦੇ ਦੀ ਕਰੋੜਪਤੀ ਬਣਾ ਦਿੰਦਾ। ਫਿਰ ਐਂ ਕਰੋ, ਆਪਾਂ ਉਹਨਾਂ ਨੂੰ ਬਾਅਦ ਚ ਕਵਾਂਗੇ, ਪਹਿਲਾਂ ਆਪਾਂ ਐਂ ਕਰੀਏ ਵੀ ਜਿਹੜਾ ਆਪਾਂ ਮੁੰਡੇ ਦੇ ਵਿਆਹ ਤੇ 10 ਲੱਖ ਲਾਉਣਾ ਹੈ, ਆਪਾਂ 50,000 ਹੀ ਲਾਵਾਂਗੇ, 9.5 ਵੰਡਾਂਗੇ। ਪੋਸਟਾਂ ਪਾਣੀਆਂ ਬਹੁਤ ਸੌਖੀਆਂ ਹਨ, ਲੋਕਾਂ ਨੂੰ ਅਕਲ ਦੇਣੀ ਬਹੁਤ ਸੌਖੀ। ਆਪਣੀ ਵਿੱਤ ਮੁਤਾਬਕ ਹਰ ਬੰਦਾ ਕਰਦਾ ਕਿ ਨਹੀਂ ਕਰਦਾ? ਕੁੜੀ ਦਾ ਵਿਆਹ ਕਰਨਾ ਤੁਸੀਂ, ਜੋ ਤੁਹਾਡੇ ਕੋਲ ਹੈ ਤੁਹਾਡੇ ਮੁਤਾਬਕ ਤੁਸੀਂ ਕਰੋਗੇ ਕਿ ਨਹੀਂ? ਲੱਖ ਵਾਲਾ ਲੱਖ ਲਾਉਂਦਾ ਹੈ ਨਾ, 50 ਲੱਖ ਵਾਲਾ 50 ਲੱਖ ਲਾਉਂਦਾ ਹੈ। ਉਹ ਜਿੰਨੇ ਕੁ ਉਹਨੇ ਲਾਏ ਨੇ ਤੇ ਉਹਦੀ ਇੱਕ ਦਿਨ ਦੀ ਕਮਾਈ ਹੋਣੀ। ਤੂੰ 10 ਸਾਲ ਦੀ ਲਾ ਦਿੰਨਾ ਵਿਆਹ ਤੇ, ਉਹਨੇ ਇੱਕ ਦਿਨ ਦੀ ਲਾਈ ਹੈ। ਉਹ ਤੇ ਬਹੁਤ ਸਸਤਾ ਵਿਆਹ ਕੀਤਾ ਉਹਨੇ। ਜੋ ਆਪਣੀ ਵਿੱਤ ਮੁਤਾਬਕ ਕਰਦਾ, ਫਿਰ ਤੇ ਉਹਦਾ ਵਿਆਹ 10 ਸਾਲ ਚੱਲਣਾ ਚਾਹੀਦਾ। ਆ ਜਿਹੜੇ ਗਾਉਣ ਵਾਲੇ ਦੁਨੀਆ ਭਰ ਦੇ, ਜੇ ਉਹ ਆਪਣੇ ਹਿਸਾਬ ਨਾਲ ਕਰਦਾ ਤੇ 10 ਸਾਲ ਕਰੀ ਜਾਂਦਾ, ਵੀ ਜੇ ਵੱਧ ਖਰਚਾ ਕਰਦਾ। ਇਹ ਤੇ ਉਹਨੇ 0.0 ਵੀ ਨਹੀਂ ਕੀਤਾ ਹੋਣਾ ਜਿੰਨੇ ਉਹ ਅਮੀਰ ਲੋਕ ਨੇ। ਪਰ ਹੁਣ ਸਾਡਾ ਸੁਭਾਅ ਇਦਾਂ ਦਾ। ਫਿਰ ਅਸੀਂ ਮਹਾਰਾਜਾ ਰਣਜੀਤ ਸਿੰਘ ਨੇ ਇਹ ਕੀ ਰੀਸ ਕਰ ਲੈਣਗੇ, ਫਿਰ ਅਸੀਂ ਦੂਜੇ ਪਾਸੇ ਨੂੰ ਵੀ ਚੱਲ ਪੈਂਦੇ ਹਾਂ। ਉਹਨਾਂ ਨੇ ਜਦੋਂ ਵਿਆਹ ਕੀਤਾ, ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਪੋਤਰੇ ਦਾ 10 ਲੱਖ ਬੰਦਾ ਸੱਦਿਆ, 10 ਲੱਖ ਨੂੰ ਸੋਨੇ ਦੀਆਂ ਥਾਲੀਆਂ ਦੇ ਵਿੱਚ ਛਕਾਇਆ, ਸੋਨੇ ਦੇ ਬਰਤਨ, ਕਿਉਂਕਿ ਅਸੀਂ ਪਿੱਛੇ ਵੀ ਨਹੀਂ ਰਹਿਣਾ ਚਾਹੁੰਦੇ। ਫਿਰ ਲੋਕ ਕੱਲ੍ਹ ਨੂੰ ਮਹਾਰਾਜਾ ਰਣਜੀਤ ਸਿੰਘ ਨੂੰ ਨਹੀਂ ਕਹਿਣਗੇ ਵੀ ਉਹ ਵੀ ਵੰਡ ਦਿੰਦੇ ਲੋਕਾਂ ਨੂੰ। ਇਹ ਕੀ ਰੀਸ ਕਰੂ ਅੰਬਾਨੀ, ਸਾਡੇ 'ਚ ਤੇ ਇਦਾਂ ਸੀ। ਇਹ ਸਾਡਾ ਸੁਭਾਅ ਬਣ ਗਿਆ। ਆਪਣੀਆਂ ਫੁਕਰੀਆਂ ਤੇ ਵੀ ਕੰਟਰੋਲ ਰੱਖੀਏ। ਸਟੇਟਮੈਂਟ ਦੇਣ ਲੱਗਿਆਂ ਜ਼ਰੂਰ ਸੋਚੀਏ ਕਿ ਮੈਂ ਵੰਡ ਸਕਦਾ, ਮੈਂ ਵੰਡ ਸਕਦਾ। ਵੰਡਣ ਦੀ ਗੱਲ ਰੋਕ ਦਿਓਗੇ? ਕਿਸੇ ਵੇਲੇ ਓਸ਼ੋ ਨੂੰ, ਰਜਨੀਸ਼ ਨੂੰ ਕਿਸੇ ਨੇ ਪੁੱਛਿਆ ਸੀ, ਕਹਿੰਦੇ ਤੁਸੀਂ ਐਡੀ ਮਹਿੰਗੀ ਗੱਡੀ ਸੀ ਉਹਨਾਂ ਕੋਲ, ਲੰਬੀ ਕਾਰ ਸੀ, ਕਹਿੰਦੇ ਇੰਨੇ ਲੱਖ ਦੀ ਗੱਡੀ ਹੈ, ਗਰੀਬਾਂ ਨੂੰ ਵੰਡ ਦਿਓ। ਉਹ ਕਹਿੰਦਾ ਗਰੀਬ ਇੰਨੇ, ਹੁਣ ਉਸ ਵੇਲੇ ਕਹਿ ਲਓ ਤੁਸੀਂ ਵੀ ਜਿਸ ਵੇਲੇ ਦੀ ਗੱਲ ਹੈ, 70 ਕਰੋੜ ਆਬਾਦੀ ਸੀ ਭਾਰਤ ਦੀ, 70 ਕਰੋੜ ਵਿੱਚੋਂ 35 ਕਰੋੜ ਗਰੀਬ ਨੇ। ਗੱਡੀ ਹੈਗੀ ਹੈ 50 ਲੱਖ ਦੀ, ਠਿਆਨੀ ਆ ਜੂਗੀ ਸਾਰਿਆਂ ਨੂੰ, 25 ਪੈਸੇ ਆ ਜਾਣਗੇ। ਉਹ ਕਹਿੰਦਾ ਤੂੰ ਤੇ ਲੈ ਜਾ ਆਪਣੇ 25 ਪੈਸੇ ਜਿਹੜੇ ਤੇਰੇ ਬਣਦੇ ਆ।
ਦੂਜੀ ਗੱਲ, ਰੁਕ ਜਾਓਗੇ ਇੱਥੇ? ਗੱਡੀ ਦੇ ਦਿਓ, ਗੱਡੀ ਵੰਡ ਦਿਓ, ਗੱਡੀ ਲੱਖ ਲੱਖ ਰੁਪਈਆ ਸਾਰਿਆਂ ਨੂੰ ਵੰਡ ਦਿਓ, ਰੁਕ ਜਾਂਦਾ ਬੰਦਾ ਇੱਥੇ? ਹੁਣ ਕੱਪੜੇ ਇੰਨੇ ਨੇ, ਅੱਧੇ ਕੱਪੜੇ, ਕੱਪੜੇ ਥੋੜੇ ਪੰਜ ਰੱਖ ਲੈ, ਬਾਕੀ ਵੰਡ ਦੇ, ਚੱਲ ਕੱਪੜੇ ਵੰਡ ਦੂ। ਹੁਣ ਇੱਥੇ ਨਹੀਂ ਰੁਕਣਾ ਕੰਮ, ਇਦੂੰ ਅੱਗੇ ਵੀ ਜਾ ਸਕਦਾ। ਬਲੱਡ ਕਿੰਨਾ ਤੇਰੇ ਚ? 16 ਗ੍ਰਾਮ। ਦੋ ਚਾਰ ਬੋਤਲਾਂ ਕਢਾ, ਇੰਨਾ ਸਿਰ ਚ ਮਾਰਨਾ ਤੂੰ, ਉਹ ਵੀ ਕੱਢ ਦੇਗਾ। ਫਿਰ ਇਹ ਵੀ ਕਹਿ ਸਕਦਾ ਬੰਦਾ ਵੀ ਕਿਡਨੀਆਂ ਕਿੰਨੀਆਂ ਨੇ? ਦੋ। ਜਦੋਂ ਕੰਮ ਇੱਕ ਨਾਲ ਚੱਲਦਾ ਤੇ ਤੂੰ ਕਿਡਨੀ ਦੇ, ਕਿਸੇ ਦੀ ਜਾਨ ਬਚਾਓ। ਹੁਣ ਜੇ ਬੰਦਾ ਕਹੇ ਗੱਡੀ ਦਾਨ ਕਰ ਦਿਓ, ਤੇ ਗੱਡੀ ਵਾਲਾ ਕਹਿ ਦੇ, ਅੱਛਾ ਐਂ ਕਰ, ਤੂੰ ਕਿਡਨੀ ਦਾਨ ਕਰ, ਮੈਂ ਗੱਡੀ ਕਰ ਦਿਆਂ। ਚਲੋ ਕਰੀਏ। ਤੇਰਾ ਇੱਕ ਕਿਡਨੀ ਨਾਲ ਵੀ ਸਾਰ ਹੀ ਸਕਦਾ, ਸਾਰਨ ਦੀ ਕਿਹੜੀ ਗੱਲ ਹੈ? ਸੋ ਸਟੇਟਮੈਂਟਾਂ ਦੇਣੀਆਂ ਬਸ ਅਸੀਂ, ਵੱਡੀ ਸਾਰੀ ਗੱਲ ਜਿਹੜੀ ਸੋਹਣੀ ਲੱਗੇ, ਹਾ ਹਾ ਹਾ, ਇਹ ਦਾਨ ਕਿਉਂ ਨਹੀਂ ਕਰ ਦਿੰਦਾ, ਇਹ ਐਂ ਕਿਉਂ ਨਹੀਂ ਕਰ ਦਿੰਦਾ। ਪਰ ਜੇ ਕਹੀਏ ਵੀ ਜੇ ਅਸੀਂ ਕਰ ਦਈਏ, ਚੱਲ ਐਂ ਕਰ, ਉਹ ਲੱਖ ਰੁਪਏ ਦਾ ਜੁੱਤਾ ਦਾਨ ਕਰਦਾ, ਤੂੰ 1000 ਵਾਲੀ ਚੱਪਲ ਹੀ ਕਰੀਏ ਚੱਲ। ਮੈਂ ਨਹੀਂ ਦੇਣੀ ਆਪਣੇ ਵਾਲੀ ਚੱਪਲ 1000 ਰੁਪਏ, ਮਸਾਂ ਤੇ ਲਈ ਹੈ। ਅਸੀਂ ਇਦਾਂ ਦੇ ਆ, ਸੁਭਾਅ ਬਣ ਗਿਆ, ਸੋਹਣੀਆਂ ਸੋਹਣੀਆਂ ਗੱਲਾਂ ਕਰ ਲਈਏ, ਸਟੇਟਮੈਂਟ ਦੇ ਦਈਏ, ਪਰ ਆਪਣੇ ਆਪ ਤੇ ਕੰਮ ਨਹੀਂ ਅਸੀਂ ਕਰਦੇ, ਆਪਣੀਆਂ ਆਦਤਾਂ ਤੇ ਕੰਮ ਨਹੀਂ ਕਰਦੇ। ਵੇਖੀਏ ਮੈਂ ਕਿੱਥੇ ਖੜਾ, ਉਹ ਕਿੱਥੇ ਖੜਾ, ਸਾਰੀ ਜ਼ਿੰਦਗੀ ਇਹੀ ਵੇਖਦੇ ਰਹਾਂਗੇ। ਮੈਂ ਕਿੱਥੇ ਖੜਾ, ਇਹ ਵੇਖੋ। ਜਦੋਂ ਮੇਰੇ ਮਨ 'ਚ ਰੀਝ ਆ ਮੈਂ ਆਪਣੇ ਪੁੱਤ ਦਾ ਵਿਆਹ ਰੀਝ ਨਾਲ ਕਰਨਾ ਹੈ, ਛੱਡੋ, ਕਿਸੇ ਹੋਰ ਦੀ ਰੀਝ ਵੀ ਹੋਣੀ ਹੈ, ਕਰ ਲੈਣ ਦਿਓ। ਕਿਸੇ ਦੀ ਧੀ ਦੇ ਵਿਆਹ ਦੀ ਰੀਝ ਹੈ, ਕਰ ਲੈਣ ਦਿਓ, ਠੀਕ ਹੈ। ਸਾਰਾ ਕੁਝ ਹੀ ਸਮਾਜ ਦੇ ਨਾਲ ਹੀ ਚੱਲਦਾ ਰਹਿੰਦਾ, ਤਾਂ ਕਰਕੇ ਥੋੜਾ ਜਿਹਾ ਖਿਆਲ ਰੱਖੀਏ, ਮਨ ਤੇ ਕੰਮ ਕਰੋ, ਮੇਰੇ ਅੰਦਰ ਜੋ ਚੱਲਦਾ ਉਹਦੇ ਤੇ ਵਰਕ ਕਰੀਏ, ਆਪਣੇ ਆਪ ਨੂੰ, ਆਪਣੀ ਜ਼ਿੰਦਗੀ ਨੂੰ ਸੋਹਣਾ ਬਣਾਈਏ।